लोग बात करते थे, हल्का दे रहा है ट्रैक्टर, तो उस समय जब दूध नहीं उठाता था, वो बोला इसका दो बार उठाएंगे, तीस हजार तीस हजार तीस हजार उठाया दुर्गा साहब। उसके बाद हमारे यहाँ के लोकल साहब सिंह जी आलीवाल, जो हमारे स्टेट इंजीनियर है तो बीजेपी का उनको मंत्री सम्मान कर रहे हैं। हमें बहुत गर्व होता है आलीवाल साहब का जो लंबा तजर्बा है और वो हमारे पास हमारे एरिया में, खास करके जगराओं एरिया में, इनके हर घर में, हर परिवार में, हर गली में इनकी चर्चा हुआ करती है। बहुत ही शानदार इनका जो रहा है। चेयरमैन साहब श्री मेजर राम जी हमारे एस सी कमीशन के बहुत ही सत्कारयोग मेंबर हैं और चेयरमैन है, तो इनका हमारे साथ विशेष योगदान रहा है, इनको सम्मान किया जा रहा है। उसके बाद कर्नल इंद्रपाल सिंह जी है हमारे प्रेसिडेंट है बीजेपी जगराओं।
ਕੈਮਰੇ ਵਾਲਾ ਆਓ ਬਈ, ਕੈਮਰੇ ਵਾਲਾ।
ਲਓ ਵੀ ਦੋਸਤੋ, ਚੈੱਕ ਕਰੋ
ਕੈਮਰਾ ਮਾਨ ਫੋਟੋਗ੍ਰਾਫੀ, ਇਹਦੀ ਫੋਟੋਗ੍ਰਾਫ ਦੀ ਬਈ।
ਇਹ ਜਾਨਵਰ
ਰੋਕ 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 ਰੋਕ।
ਜਿਹੜੇ ਪੋਜੀਸ਼ਨ ਤੇ ਆਈਆਂ ਜਿਹੜੀਆਂ, ਚੈੱਕ ਕਰ ਸਕਦੇ ਹੋ। ਗਾਈਆਂ ਬਟ ਘੱਟ ਦੇ ਦਿੰਦੇ ਆ ਭਰਾ,
ਫੋਟੋ ਗਾ ਦੀ ਜੀ ਪਹਿਲਾਂ, ਅਸੀਂ ਬਾਅਦ ਚ ਹੈ ਮਾੜੀ।
ਗਾਈਆਂ ਘੱਟ ਦੇ ਦਿੰਦੇ ਆ ਬਾਈ। ਤੇ ਗੱਲਬਾਤ ਆਪਾਂ ਕਰ ਲਈਏ ਇੱਕ ਵਾਰੀ, ਖੜ ਜਾਓ ਕਰਾਂ ਚੈੱਕ।
ਸਤਿ ਸ਼੍ਰੀ ਅਕਾਲ ਭਾਜੀ। ਹਾਂ, ਕਿਹੜੇ ਬੁੱਲ ਦੀ ਹੈਗੀ ਭਾਈ? ਲੀਲਰ ਪੀ ਹੋ ਗਈ ਹੈ। ਕਿੰਨੇ ਦੰਦ ਹੈ? ਦੋ ਦੰਦ ਹੈ? ਦੋ ਦੰਦ ਹੈਗਾ
ਲਓ ਦੋਸਤੋ, ਇਹ ਤੀਜੀ ਪੋਜੀਸ਼ਨ ਦੇ ਵਿੱਚ ਆਈ ਹੈ ਦੋ ਦੰਦ ਦੇ ਵਿੱਚੋਂ।
ਚਾਲੀ ਲੀਟਰ।
ਐਚ ਗੱਲਬਾਤ ਕਰਦੇ ਹਾਂ ਬਾਈ ਨਾਲ।
ठीक है, ये देखिए, बहुत ही शानदार।
ਵੀਰੇ ਆਪਣੇ ਮਾੜਾ ਡਿਟੇਲ ਹੀ ਦੱਸਣੀ ਹੈ ਬਸ।
ਕਿਹੜੀ ਕੰਪਨੀ ਦਾ ਸੀਮਨ ਹੈ ਵੀ?
ਵਰਲਡ ਵਾਈਡ ਦਾ।
ਲਓ ਵੀ ਦੋਸਤੋ, ਚੈੱਕ ਕਰੋ। ਮੁਬਾਰਕਾਂ ਵੀਰੇ ਬਹੁਤ ਬਹੁਤ।
ਬਹੁਤ ਬਹੁਤ।
ਵੀਰੇ, ਕਿਹੜੀ ਪੋਜੀਸ਼ਨ ਚੋਂ ਕਿਹੜੀ ਆਈ ਹੈ, ਕਿਹੜੀ ਕੈਟਾਗਰੀ ਚੋਂ?
ਇਹ ਇਹ ਚਾਰ ਦੰਦ ਚ ਆਈ ਹੈ ਤੀਜੇ ਨੰਬਰ ਤੇ। ਇਹ ਆਪ ਦਾ ਹੈ ਤਾਂ ਦੋ ਦੰਦ ਆ, ਪਰ ਚਾਰ ਦੰਦ ਮੁਕਾਬਲੇ ਚ ਇਹ ਦੂਜੇ ਨੰਬਰ ਤੇ ਆਈ ਹੈ।
ਜੀ। ਠੀਕ ਹੈ, ਕੀ ਡਿਟੇਲ ਆ ਵੀਰੇ ਇਹਦੀ?
ਇਹ ਪਹਿਲੇ ਸੂਏ ਸੂਈ ਵੀ ਹੈ, ਪੰਤਾਲੀ ਲੀਟਰ ਦੁੱਧ ਹੈ।
ਜੀ।
ਤੇ ਆਪ ਮਿਲਰ ਪੀ ਦੀ ਹੈ ਤੇ ਇਹਦੀ ਮਾਂ ਮੈਸੀ ਦੀ ਸੀਗੀ।
ਠੀਕ ਹੈ ਜੀ। ਤੇ ਵੀਰੇ, ਕਿਹੜੀ ਡੇਅਰੀ ਫਾਰਮ ਤੋਂ ਹੈ?
ਇਹ ਆਪਣਾ ਇਹ ਕਣੀ ਵਾਲਾ ਬਰਾੜ ਡੇਅਰੀ ਫਾਰਮ ਆ, ਉੱਥੋਂ ਆ।
ਠੀਕ ਹੈ। ਇਹ ਪਹਿਲਾਂ ਵੀ ਕਿਸੇ ਪੋਜੀਸ਼ਨ ਤੇ ਆਈ ਆ ਹੋਰ ਕਿਸੇ ਮੇਲੇ 'ਚ?
ਨਹੀਂ ਨਹੀਂ, ਪਹਿਲਾਂ ਨਹੀਂ, ਪਹਿਲੀ ਵਾਰੀ ਹੁਣ ਲੈ ਕੇ ਆਏ ਇਹਨੂੰ।
ਪਹਿਲਾ ਕੰਪੀਟੀਸ਼ਨ ਸੀ, ਪਹਿਲੇ 'ਚ ਪੋਜੀਸ਼ਨ ਆ ਗਈ।
ਹਾਂਜੀ, ਪਹਿਲੀ ਪੋਜੀਸ਼ਨ ਉੱਥੋਂ।
ਮੁਬਾਰਕਾਂ ਵੀਰੇ ਬਹੁਤ ਜੀ। ਲਓ ਦੋਸਤੋ, ਪਹਿਲੀ ਪੋਜੀਸ਼ਨ 'ਚ ਆਈ ਹੈ, ਤੀਜੀ ਪੋਜੀਸ਼ਨ ਤੇ ਆਈ ਆ ਪਹਿਲੇ ਮੁਕਾਬਲੇ ਦੇ ਵਿੱਚੋਂ। ਤੇ ਅੱਗੇ ਆਪਾਂ ਦੇਖਦੇ ਹਾਂ ਹੁਣ ਅਗਲੇ ਅੱਗੇ ਜਿਹੜੀ ਸੈਕੰਡ ਪੋਜੀਸ਼ਨ ਆ, ਉਹਦੇ ਬਾਈ ਦੇ ਨਾਲ ਗੱਲਬਾਤ ਕਰਦੇ ਆ। ਆਜੋ ਵੀਰੇ, ਮਾੜਾ ਮਾੜਾ ਗਾਂ ਦਿਖਾਈ ਵੀਰੇ। ਲੈ ਲਓ, ਲੈ ਲਓ, ਲੈ ਲਓ। ਲਓ ਜੀ ਦੋਸਤੋ, ਇਹ ਦੂਜੀ ਪੋਜੀਸ਼ਨ ਤੇ ਆ ਜੀ, ਚੈੱਕ ਕਰ ਸਕਦੇ ਹੋ ਸੈਕੰਡ ਪੋਜੀਸ਼ਨ P D F ਮੇਲੇ ਤੋਂ। ਮੁਬਾਰਕਾਂ ਸਾਡੇ ਵੱਲੋਂ ਬਾਈਆਂ ਨੂੰ ਤੇ ਗੱਲਬਾਤ ਕਰਾਵਾਂਗੇ ਆਪਾਂ ਬਾਈ ਦੇ ਨਾਲ। ਇੱਕੋ ਪਰਿਵਾਰ ਦੀਆਂ ਜਿਹੜੀਆਂ ਦੋ ਇਹ ਵੱਛੀਆਂ ਉਹ ਆਈਆਂ ਪੋਜੀਸ਼ਨ ਦੇ ਉੱਤੇ। ਬਹੁਤ ਸੋਹਣੀ
ਨੀਲੀ ਰਾਵੀ ਵਾਲੇ ਆਓ ਬਈ।
ਗਾਂ ਜਿਹੜੀ ਐਚ ਐਫ ਇਹ। ਮੁਬਾਰਕਾਂ ਜੀ।
ਆਪਾਂ ਆੜੋ ਕੋ ਮੇਲਾ ਕਿਹਦਾ ਜੀ? ਐਲਪਾ ਆੜੋ ਜੀ।
ਲਓ ਜੀ। ਲਓ ਜੀ ਦੋਸਤੋ, ਕਹਿੰਦੇ ਜਾਣਕਾਰੀ ਹੈ ਜਿਹੜੀ ਉਹ ਫੇਰ ਦੇਵਾਂਗੇ ਤੇ ਮੁਬਾਰਕਾਂ ਇੱਕ ਵਾਰੀ ਸਾਡੇ ਵੱਲੋਂ ਬਾਈਆਂ ਨੂੰ। ਤੇ ਪਹਿਲੇ ਨੰਬਰ ਦੀ ਜਿਹੜੀ ਗਾਂ ਆਪਾਂ ਉਹਦੇ ਤੇ ਇੱਕ ਵਾਰੀ ਜਾਂਦੇ ਆ। ਅਡਰ ਕੁਆਲਿਟੀ ਤੁਸੀਂ ਗਾਈਆਂ ਦੀ ਚੈੱਕ ਕਰੋ, ਬਹੁਤ ਵਧੀਆ, ਬਾਕਮਾਲ।
ਲਓ ਜੀ, ਮਾੜਾ ਜਿਹਾ ਪਾਰੂ ਬਾਬੇ ਗਾਵਾਂ ਵਾਲਾ ਦੋ ਮੁਕਾਬਲੇ ਅੱਗੇ ਫੋਟੋਆਂ ਕਰਾ ਕੇ ਗਾਵਾਂ ਲੈ ਕੇ ਚੱਲੋ ਜੀ।
ਪਹਿਲੇ ਨੰਬਰ
ਰਿੰਗ ਪਹਿਲਾਂ ਕਰੋ ਪਲੀਜ਼। ਜਦੋਂ ਮੱਝਾਂ ਆ ਵੜੀਆਂ ਵਿੱਚ ਫਿਰ ਸੁਣਨੀ ਨਾ ਕਿਸੇ ਦੀ।
ਪਹਿਲੇ ਨੰਬਰ ਦੀ ਗਾਂ ਜਿਹੜੀ ਇਹ ਪਹਿਲੇ ਨੰਬਰ ਤੇ ਆਈ ਹੈ ਦੋਸਤੋ, ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣੀ।
ਡਾਕਟਰ ਰਾਜਵੰਤ ਜੀ, ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਸ ਮੇਲੇ ਦੇ ਵਿੱਚ ਸਾਡੀਆਂ ਵਹਿੜਾਂ ਦੀ ਤਿਆਰੀ ਕਰਵਾਈ ਹੈ ਤੇ ਫੀਡ ਦੀ ਫਾਰਮੂਲੇਸ਼ਨ ਦਿੱਤੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸੋ ਕਿਸਾਨ ਵੀਰੋ, ਰਿੰਗ ਨੂੰ ਖਾਲੀ ਕਰ ਦਿਓ ਹੁਣ।
ਆਪਣੇ ਜਾਨਵਰਾਂ ਨੂੰ ਲੈ ਕੇ ਤੇ ਬਾਹਰ ਜਿਹੜਾ ਓਪਨ ਰਿੰਗ ਆ, ਉਹਦੇ ਵਿੱਚ ਜਾ ਕੇ ਫੋਟੋਗ੍ਰਾਫਰੀ ਕਰਾਓ ਹੁਣ, ਕਿਉਂਕਿ ਇਹਦੇ ਮਗਰ ਹੀ ਨੀਲੀ ਰਾਵੀ ਜੋ ਕੰਪੀਟੀਸ਼ਨ ਸਟਾਰਟ ਹੋਣਾ, ਉਹ ਰਿੰਗ ਦੇ ਵਿੱਚ ਜਾਨਵਰ ਆ ਚੁੱਕੇ ਆ। ਤੇ ਸਾਰਿਆਂ ਨੂੰ ਬੇਨਤੀ ਆ ਕਿ ਆਪਣਾ ਰਿੰਗ ਨੂੰ ਖਾਲੀ ਕਰ ਦਿਓ, ਜਾਨਵਰਾਂ ਨੂੰ ਲੈ ਕੇ ਰਿੰਗ ਦੇ ਵਿੱਚੋਂ ਬਾਹਰ ਚੱਲ ਜਾਓ।
ਇਹ ਗਾਂ ਦੋਸਤੋ ਜਿਹੜੀ ਐਚ ਐਫ ਪਹਿਲੇ ਨੰਬਰ ਤੇ ਆਈ ਹੈ। ਕੁਆਲਿਟੀ ਚੈੱਕ ਕਰੋ ਤੁਸੀਂ, ਅੰਡਰ ਦੀ ਕੁਆਲਿਟੀ ਬਹੁਤ ਘੈਂਟ ਆ। ਤੇ ਮੇਲਾ ਲੁੱਟ ਲਿਆ ਸਾਰਾ।
ਕਰਵਾ ਲਵਾਂਗੇ ਆ ਕੇ। ਚੌਦਾਂ ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ, ਔਰੇਂਜ ਪੀਓ, ਐਪਲ ਪੀਓ, ਪਾਈਨਐਪਲ ਪੀਓ। ਕਿਸਾਨ ਵੀਰੋ, ਜੋ ਇਹ ਕੰਪੀਟੀਸ਼ਨ ਚਾਰ ਦੰਦ ਦਾ ਹੀਫਰਾਂ ਦਾ ਹੋ ਕੇ ਹਟਿਆ, ਕਰੀ ਮੇਲੇ ਲੱਗਦੇ ਆ, ਉਸ ਤਰ੍ਹਾਂ ਦਾ ਮੇਲਾ ਲਾਵਾਂਗੇ ਜਿਵੇਂ ਦੀਆਂ ਮੇਲੇ ਦੇ ਵਿੱਚ ਵਿਸਕੌਨਸਨ ਡੇਅਰੀ ਐਕਸਪੋ, ਜਿਹੜਾ ਵਰਲਡ ਦਾ ਇੱਕ ਡੇਅਰੀ ਨੂੰ ਲੀਡ ਕਰਦਾ।
ਗਾਂ ਦੇ ਮਗਰ ਜ- ਬੰਦੇ ਵਾਲੇ ਆ।
ਇੱਕ ਸੁਪਨਾ ਸੀ ਵੀ ਇਹਦੇ ਵਿੱਚ ਜੋ ਵੀ ਗਾਵਾਂ ਆਉਂਦੀਆਂ ਕਿ ਸਾਡੇ ਪੰਜਾਬ ਦੇ ਵਿੱਚ ਇਹ ਬਰੀਡ ਨੂੰ ਆਪਾਂ ਤਿਆਰ ਕਰ ਸਕਦੇ ਆ।
ਹਾਂ, ਲਓ ਜੀ ਦੋਸਤੋ, ਇਹ ਚੌਥੇ ਨੰਬਰ ਤੇ ਆ।
ਉਦੋਂ ਦੀਆਂ ਜੋ ਕੋਸ਼ਿਸ਼ਾਂ ਆਰੰਭੀਆਂ ਸੀ, ਉਸ ਕੋਸ਼ਿਸ਼ਾਂ ਨੂੰ ਅੱਜ ਤੁਹਾਡੇ ਸਾਹਮਣੇ ਬੂਰ ਪਿਆ। ਅੱਜ ਆਪਣੀਆਂ ਦੋ ਦੰਦ ਤੱਕ ਜਿਹੜੀਆਂ ਹੀਫਰਾਂ ਉਹ ਪੰਜਾਹ ਲੀਟਰ ਤੋਂ ਉੱਪਰ ਰਿਕਾਰਡ ਬਣਾਉਣ ਜਾ ਰਹੀਆਂ।